ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਓ ਤੇ ਆਪਾਂ ਵੀਡੀਓ ਨੂੰ ਸ਼ੁਰੂ ਕਰਨ ਲੱਗੇ ਹਾਂ। ਆਪਾਂ ਅੱਜ ਕਰਨਾ ਕੀ ਹੈ ਨਾ, ਚਾਂਦੀ ਦੇ ਗਹਿਣਿਆਂ ਨੂੰ ਜਿਹੜਾ ਨਾ ਘਰ ਵਿੱਚ ਸਾਫ਼ ਕਰਨਾ ਘਰੇਲੂ ਤਰੀਕੇ ਨਾਲ। ਤੁਹਾਨੂੰ ਦੱਸਾਂਗੇ ਇਹਦੇ ਬਾਰੇ ਵੀ ਕਿਵੇਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਘਰ ਦੇ ਸਮਾਨ ਨਾਲ ਹੀ ਨਾ ਜਿਹੜੇ ਚਾਂਦੀ ਦੇ ਗਹਿਣਿਆਂ ਨੂੰ ਆਪਾਂ ਨਾ ਸਾਫ਼ ਕਰ ਸਕਦੇ ਹਾਂ। ਜਿੰਨੇ ਮਰਜ਼ੀ ਗੰਦੇ ਹੋਣ, ਜਿੰਨੇ ਮਰਜ਼ੀ ਪੁਰਾਣੇ। ਦੇਖੋ ਇਹ ਕਿੰਨੀਆਂ ਕਾਲੀਆਂ ਹੋ ਰਹੀਆਂ ਨੇ ਝਾਂਜਰਾਂ। ਤੇ ਆਪਾਂ ਇੱਕ ਚੂੜੀ ਆ, ਇਹਨੂੰ ਸਾਫ਼ ਕਰਾਂਗੇ। ਇਹਦੇ ਲਈ ਆਪਾਂ ਆਹ ਚੀਜ਼ਾਂ ਲਵਾਂਗੇ, ਤੁਹਾਨੂੰ ਦੱਸ ਰਹੇ ਹਾਂ ਕਿਹੜੀ ਕਿਹੜੀ ਚੀਜ਼ਾਂ ਆਪਾਂ ਇਹਦੇ ਲਈ ਵਰਤਾਂਗੇ। ਇਹਦੇ ਲਈ ਆਪਾਂ ਇੱਕ ਲਈ ਆ ਸਰਫ, ਕੋਈ ਵੀ ਲੈ ਸਕਦੇ ਹੋ ਜਿਹਦੇ ਨਾਲ ਆਪਾਂ ਕੱਪੜੇ ਧੋਨੇ ਆ। ਤੇ ਉਸ ਤੋਂ ਬਾਅਦ ਲੈਣਾ ਆਪਾਂ ਬੇਕਿੰਗ ਸੋਡਾ ਤੇ ਨਾਲ ਆਪਾਂ ਲੈਣੀ ਆ ਸੁੱਕੀ ਚਾਹ ਪੱਤੀ, ਜਿਹੜੀ ਚਾਹ ਬਣਾਉਣ ਲਈ ਵਰਤਦੇ ਆ। ਤੇ ਇਹਨਾਂ ਚੀਜ਼ਾਂ ਨਾਲ ਆਪਾਂ ਜਿਹੜੀਆਂ ਨੇ ਨਾ ਗਹਿਣਿਆਂ ਨੂੰ ਸਾਫ਼ ਕਰਾਂਗੇ ਤੇ ਬਹੁਤ ਹੀ ਸੋਹਣੇ ਬਣ ਜਾਣਗੇ ਤੇ ਬਹੁਤ ਹੀ ਘੱਟ ਟਾਈਮ 'ਚ। ਜਿਵੇਂ ਕਿ ਕਿਵੇਂ ਆਪਾਂ ਜਾਣਾ ਆਉਣਾ ਹੁੰਦਾ ਕਿਤੇ ਤੇ ਆਪਣੇ ਕੋਲ ਬਾਜ਼ਾਰ ਜਾਣ ਦਾ ਟਾਈਮ ਨਹੀਂ ਹੁੰਦਾ, ਤੇ ਆਪਾਂ ਘਰ ਵਿੱਚ ਹੀ ਪੰਜ ਮਿੰਟ ਵਿੱਚ ਇਹਨਾਂ ਨੂੰ ਨਾ ਜਿਹੜੇ ਸਫਾਈ ਕਰ ਸਕਦੇ ਹਾਂ, ਬਹੁਤ ਚਮਕਦਾਰ ਬਣਾ ਸਕਦੇ ਹਾਂ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਗੈਸ ਔਨ ਕੀਤਾ। ਗੈਸ ਦੇ ਉੱਪਰ ਆਪਾਂ ਇੱਕ ਗਲਾਸ ਪਾਣੀ ਪਾਇਆ ਬਰਤਨ 'ਚ ਤੇ ਉਹਦੇ ਵਿੱਚ ਪਾਈ ਆਪਾਂ ਨੇ ਚਾਹ ਪੱਤੀ। ਚਾਹ ਪੱਤੀ ਪਾਉਣ ਤੋਂ ਬਾਅਦ ਆਪਾਂ ਗੈਸ ਆ ਜਿਹੜਾ ਔਨ ਕਰਤਾ, ਇਹਨੂੰ ਉਬਾਲੀ ਲਿਆਵਾਂਗੇ। ਤੇ ਫਿਰ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਸਰਫ, ਕੋਈ ਵੀ ਲੈ ਸਕਦੇ ਹੋ ਸਰਫ ਤੁਸੀਂ। ਤੇ ਇਹ ਆਪਾਂ ਦੋ ਚਮਚ ਲਵਾਂਗੇ ਬੇਕਿੰਗ ਇੱਕ ਸੋਡਾ ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਸਰਫ, ਦੋ ਚਮਚ ਆਪਾਂ ਸਰਫ ਦੇ ਲੈ ਲਾਂਗੇ ਤੇ ਇਹਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੋਲਗੇਟ ਤੁਸੀਂ ਪਾ ਵੀ ਸਕਦੇ ਹੋ, ਜੇ ਨਹੀਂ ਪਾਉਣਾ ਤਾਂ ਰਹਿਣ ਦਿਓ। ਮਤਲਬ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਕੋਲਗੇਟ ਨੂੰ ਥੋੜਾ ਜਿਹਾ। ਤੇ ਇਹਨੂੰ ਉਬਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਉਬਾਲੀ ਲਿਆਵਾਂਗੇ। ਫਿਰ ਇਹਦੇ ਵਿੱਚ ਆਪਾਂ ਚਾਂਦੀ ਦੇ ਗਹਿਣੇ ਨੇ ਜਿਹੜੇ ਉਹ ਪਾ ਕੇ ਨਾ ਗੈਸ ਨੂੰ ਲੋ ਫਲੇਮ ਤੇ ਕਰਕੇ ਰੱਖ ਦਾਂਗੇ ਤੇ ਦੋ ਤਿੰਨ ਮਿੰਟ ਤੱਕ ਨਾ ਇਸ ਤਰ੍ਹਾਂ ਹੀ ਵਿੱਚ ਉਬਲੀ ਜਾਣ ਦਾਂਗੇ। ਗਹਿਣਿਆਂ ਨੂੰ ਪਾਉਣ ਤੋਂ ਬਾਅਦ ਆ ਦੇਖੋ ਕਿੰਨੇ ਗੰਦੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਉਹ ਆਪਣਾ ਮਿਕਸਰ ਆ ਉਹ ਤਿਆਰ ਹੋ ਗਿਆ। ਉਹਦੇ ਵਿੱਚ ਆਪਾਂ ਜਿਹੜੇ ਆ ਗਹਿਣੇ ਨੇ ਦੇਖੋ ਕਿੰਨੇ ਗੰਦੇ ਹੋਏ ਪਏ ਨੇ ਤੇ ਇਹਦੇ ਵਿੱਚ ਆ ਬਲੈਕ ਕਲਰ ਵੀ ਆ ਤੇ ਸਾਈਡਾਂ ਤੋਂ ਬਹੁਤ ਇਹ ਗੰਦਗੀ ਜਿਹੜੀ ਜੰਮੀ ਹੈ, ਮਿੱਟੀ ਧੂੜ ਜਿਹੜੀ ਨਾ ਜੰਮ ਜਾਂਦੀ ਹੈ, ਬਹੁਤ ਕਾਲੇ ਹੋਏ ਪਏ ਸੀ। ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਉਬਲਦੇ ਪਾਣੀ 'ਚ, ਇਹਦੀ ਮੈਲ ਚੰਗੀ ਤਰ੍ਹਾਂ ਕੱਟ ਜੂਗੀ। ਤੇ ਹੁਣ ਆਪਾਂ ਇਹਨੂੰ ਰੱਖਤਾ ਗੈਸ ਔਨ ਕਰਕੇ, ਚੱਲੀ ਜਾਣ ਦੋ, ਲੋ ਕਰਤਾ ਗੈਸ ਤੇ ਥੋੜਾ ਥੋੜਾ ਹਿਲਾ ਦਾਂਗੇ ਨਾਲ ਦੀ ਨਾਲ। ਤੇ ਜਿਹੜਾ ਪਾਣੀ ਆਪਣਾ ਉੱਬਲ ਰਿਹਾ ਹੈਗਾ ਤੇ ਜਿਹੜੇ ਗਹਿਣੇ ਆ ਉਹ ਬਹੁਤ ਹੀ ਵਧੀਆ ਮਤਲਬ ਚਮਕਦਾਰ ਬਣ ਜਾਂਦੇ ਨੇ ਜੇ ਇਸ ਤਰ੍ਹਾਂ ਤੁਸੀਂ ਸਾਫ਼ ਕਰਦੇ ਹੋ ਘਰ ਦੇ ਵਿੱਚ। ਇਹ ਬਹੁਤ ਹੀ ਵਧੀਆ ਤਰੀਕਾ ਗਾ। ਤੇ ਬਹੁਤ ਹੀ ਮੇਰੇ ਭੈਣ ਭਰਾ ਕਈ ਕੋਲਗੇਟ ਵਗੈਰਾ ਨਾਲ ਵੀ ਇਦਾਂ ਵੀ ਸਿੰਪਲ ਤਰੀਕਾ, ਪਰ ਜਿਵੇਂ ਆਪਾਂ ਚਾਹ ਪੱਤੀ ਚ ਉਬਾਲ ਕੇ ਕਰਦੇ ਆ, ਇਹਦੇ ਨਾਲ ਚਮਕ ਬਹੁਤ ਵਧੀਆ ਆਉਂਦੀ ਆ।
ਤੇ ਇਹਦੇ ਵਿੱਚ ਹੀ ਮਤਲਬ ਸਰਫ ਨਾਲ ਜਿਹੜੀ ਇਹਦੀ ਮੈਲ ਵਗੈਰਾ ਉਹ ਕੱਟੀ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਘਰ ਵਿੱਚ ਸਾਫ਼ ਕਰ ਸਕਦੇ ਹੋ। ਇਹ ਇੱਕ ਮੇਰਾ ਇੱਕ ਜੋੜਾ ਹੋਰ ਸੀਗਾ ਝਾਂਜਰਾਂ ਦਾ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ, ਮੇਰੇ ਯਾਦ ਆ ਗਿਆ, ਇਹ ਰਹਿ ਗਈਆਂ ਸੀ। ਮੈਂ ਕਿਹਾ ਚਲੋ ਨਾਲ ਦੀ ਨਾਲ ਇਹ ਵੀ ਧੋਤੀਆਂ ਜਾਣਗੀਆਂ। ਤੇ ਆਪਾਂ ਸਾਰੇ ਗਹਿਣੇ ਨੂੰ ਅੱਜ ਚੰਗੀ ਤਰ੍ਹਾਂ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ ਕਿਵੇਂ ਘਰ ਦੇ ਵਿੱਚ ਪੰਜ ਮਿੰਟ ਵਿੱਚ ਹੀ ਬਹੁਤ ਹੀ ਸੋਹਣੇ ਤੇ ਚਮਕਦਾਰ ਬਣ ਜਾਂਦੇ ਨੇ। ਤੇ ਆਪਾਂ ਹੁਣ ਇਹਨਾਂ ਨੂੰ ਉਬਾਲ ਆ ਗਿਆ, ਥੋੜਾ ਟਾਈਮ ਲੋ ਫਲੇਮ ਤੇ ਕੀਤਾ ਤੇ ਉਸ ਤੋਂ ਬਾਅਦ ਆਪਾਂ ਕੱਢ ਲਿਆ, ਪਾਣੀ ਠੰਡਾ ਹੋ ਗਿਆ। ਤੇ ਹੁਣ ਆਪਾਂ ਇੱਧਰ ਸਿੰਕ 'ਚ ਰੱਖ ਲਿਆ ਇਹਨਾਂ ਨੂੰ ਤੇ ਤੁਹਾਨੂੰ ਦਿਖਾਵਾਂਗੇ। ਇਹਦੇ ਤੇ ਨਾ ਆਪਾਂ ਹਲਕਾ ਜਿਹਾ ਸ਼ੈਂਪੂ ਲੈ ਲੈਣਾ, ਕੋਈ ਵੀ ਸ਼ੈਂਪੂ ਹੋਵੇ ਘਰ ਵਿੱਚ। ਉਹ ਸ਼ੈਂਪੂ ਨੂੰ ਆਪਾਂ ਬੁਰਸ਼ ਤੇ, ਕੋਈ ਵਾਧੂ ਬਰਸ਼ ਹੁੰਦਾ ਆਪਣਾ ਦੰਦਾਂ ਦੇ ਕਰਨ ਵਾਲਾ ਜਾਂ ਕੋਈ ਉਸ ਤਰ੍ਹਾਂ ਦਾ ਵਾਧੂ ਘਰ ਦੇ ਵਿੱਚ ਪਿਆ ਹੋਵੇ, ਉਹਦੇ ਨਾਲ ਕੀਤਾ ਨਾ ਆਪਾਂ ਇਹਦੇ ਤੇ ਸ਼ੈਂਪੂ ਲਗਾ ਕੇ ਇਹਨਾਂ ਨੂੰ ਹਲਕਾ ਹਲਕਾ ਸਾਫ਼ ਕਰਾਂਗੇ, ਕਿਉਂਕਿ ਜਿਹੜੇ ਇਹਦੇ ਵਿੱਚ ਸੁਰਾਖ ਹੁੰਦੇ ਆ, ਕਈ ਵਾਰ ਮਾੜੀ ਉਹਦੀ ਮੈਲ ਜਿਹੀ ਉਗਲ ਤਾਂ ਜਾਂਦੀ ਆ, ਕਈ ਵਾਰ ਉਹ ਉੱਦਾਂ ਵਿੱਚ ਪਈ ਰਹਿ ਜਾਂਦੀ ਹੈ, ਨਿਕਲਦੀ ਨਹੀਂ ਬਾਹਰੇ। ਤੇ ਹਲਕਾ ਹਲਕਾ ਬੁਰਸ਼ ਆਪਾਂ ਇਹਦੇ ਉੱਤੇ ਲਗਾਵਾਂਗੇ ਤਾਂ ਕਿ ਜਿਹੜੀ ਉਹ ਚੰਗੀ ਤਰ੍ਹਾਂ ਵਿੱਚੋਂ ਮੈਲ ਜਿਹੜੀ ਉਹ ਨਿਕਲ ਸਕੇ, ਕਿਉਂਕਿ ਸਾਫ਼ ਤਾਂ ਬਿਲਕੁਲ ਹੋ ਜਾਂਦੀਆਂ, ਜੇ ਥੋੜੀ ਬਹੁਤੀ ਵਿੱਚ ਰਹਿ ਜਾਂਦੀ ਹੈ ਨਾ, ਜਿਹੜੇ ਸੁਰਾਖ ਜਿਹੇ ਹੁੰਦੇ ਨੇ, ਡਿਜ਼ਾਈਨ ਜਿਹਾ ਬਣਿਆ ਹੁੰਦਾ, ਤੇ ਉਹ ਵੀ ਇਹ ਬਰੱਸ਼ ਨਾਲ ਚੰਗੀ ਤਰ੍ਹਾਂ ਨਿਕਲ ਜੂਗੀ ਵਿੱਚੋਂ। ਤੇ ਬਸ ਇਸ ਤਰ੍ਹਾਂ ਹਲਕਾ ਹਲਕਾ ਇੱਕ ਮਿੰਟ ਆਪਾਂ ਸਾਫ਼ ਕਰਾਂਗੇ ਇਹਨਾਂ ਸਾਰਿਆਂ ਨੂੰ। ਤੇ ਸਾਫ਼ ਕਰਨ ਤੋਂ ਬਾਅਦ ਤੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਦੀਆਂ ਰਹਿੰਦੀਆਂ ਨੇ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਲਾਂਗੇ। ਧੋਣ ਤੋਂ ਬਾਅਦ ਆਪਾਂ ਨਾ ਚੰਗੀ ਤਰ੍ਹਾਂ ਸੁਕਾਵਾਂਗੇ ਟਾਵਲ ਨਾਲ, ਕੋਈ ਟਾਵਲ ਲੈ ਲੈਣਾ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸੁਕਾਵਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਕਿੰਨੀਆਂ ਵਧੀਆ ਇਹ ਬਣਦੀਆਂ ਨੇ ਤੇ ਕਿੰਨਾ ਸੋਹਣਾ ਕਲਰ ਨਿਕਲਦਾ। ਬਹੁਤ ਹੀ ਆਸਾਨ ਤਰੀਕਾ, ਕਿਉਂਕਿ ਆਪਾਂ ਨੂੰ ਕਈ ਵਾਰ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਬਾਜ਼ਾਰ ਜਾਣ ਦਾ, ਤਾਂ ਕਿ ਆਪਾਂ ਇਹ ਸੌਖੇ ਤਰੀਕੇ ਨਾਲ ਘਰ ਵਿੱਚ ਹੀ ਆਪਾਂ ਗਹਿਣਿਆਂ ਨੂੰ ਸਾਫ਼ ਕਰ ਸਕਦੇ ਹਾਂ। ਤੇ ਗੋਲਡ ਦੇ ਗਹਿਣੇ ਨੇ ਉਹਨਾਂ ਵੀ ਉਹਨਾਂ ਦਾ ਵੀ ਤਰੀਕਾ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ ਵੀ ਉਹਨਾਂ ਨੂੰ ਕਿਵੇਂ ਸਾਫ਼ ਕਰਨਾ। ਤੇ ਚਾਂਦੀ ਦੇ ਗਹਿਣਿਆਂ ਵਾਸਤੇ ਸੀ। ਤੇ ਹੁਣ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾ ਰਹੇ ਹਾਂ ਵੀ ਕਿੰਨੇ ਸੋਹਣੇ ਨਿਕਲੇ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿੰਨੇ ਚਮਕਦਾਰ ਬਣ ਜਾਣਗੇ। ਜਿਹੜੀ ਮੈਲ ਆ ਸਾਰੀ ਉਤਰ ਗਈ ਇਹਨਾਂ ਤੋਂ, ਬਹੁਤ ਹੀ ਸੋਹਣਾ ਕਲਰ ਆਇਆ ਤੇ ਚਮਕ ਵੀ ਆ ਰਹੀ ਹੈ। ਜਿਹੜਾ ਸ਼ੈਂਪੂ ਲਗਾਇਆ ਬਾਅਦ ਵਿੱਚ ਨਾ, ਇਹਦੇ ਨਾਲ ਚਮਕ ਜਿਹੜੀ ਵਧੀਆ ਹੋ ਜਾਂਦੀ ਹੈ ਤੇ ਮੈਲ ਆ ਜਿਹੜੀ ਮਾੜੀ ਮੋਟੀ ਹੁੰਦੀ ਆ ਉਹ ਵੀ ਉਤਰ ਜਾਂਦੀ ਹੈ, ਜਿਹੜਾ ਆਪਾਂ ਬਾਅਦ ਵਿੱਚ ਸਕਰਬ ਜਿਹਾ ਕੀਤਾ। ਤੇ ਆਪਾਂ ਹੁਣ ਇਹਨਾਂ ਨੂੰ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਫਰਕ ਆ। ਦੇਖੋ, ਪਹਿਲਾਂ ਵੀ ਦੇਖ ਸਕਦੇ ਹੋ ਤੇ ਬਾਅਦ ਵਿੱਚ ਵੀ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਗਹਿਣਿਆਂ ਨੂੰ ਘਰ ਵਿੱਚ ਸਾਫ਼ ਕਰ ਸਕਦੇ ਹੋ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਆਪਣੇ ਜਿਹੜੇ ਗਹਿਣੇ ਨੇ ਹੁਣ ਇਹ ਚੰਗੀ ਤਰ੍ਹਾਂ ਧੋ ਕੇ ਤਿਆਰ ਹੋ ਚੁੱਕੇ ਨੇ ਤੇ ਤੁਸੀਂ ਵੀ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।